ਬਗਦਾਦ ਸ਼ਹਿਰ ਦੀ ਕੀ ਨਿਸ਼ਾਨੀ, ਜਿੱਥੇ ਉੱਚੀਆਂ ਲੰਮੀਆਂ ਚੀਰਾਂ ਹੂ।
ਆ ਬਗਦਾਦ ਸ਼ਹਿਰ ਦੀ, ਆ ਬਗਦਾਦ ਸ਼ਹਿਰ ਦੀ ਕੀ ਐ ਨਿਸ਼ਾਨੀ, ਜਿੱਥੇ ਉੱਚੀਆਂ ਲੰਮੀਆਂ ਚੀਰਾਂ ਹੂ।
ਇਹ ਤਨ ਮੇਰਾ, ਇਹ ਤਨ ਮੇਰਾ ਪੁਰਜ਼ੇ ਪੁਰਜ਼ੇ, ਜਿਉਂ ਦਰਜ਼ੀ ਦੀਆਂ ਲੀਰਾਂ ਹੂ।
ਏ ਤਨ ਮੇਰਾ, ਏ ਤਨ ਮੇਰਾ ਪੁਰਜ਼ੇ ਪੁਰਜ਼ੇ, ਜਿਉਂ ਦਰਜ਼ੀ ਦੀਆਂ ਲੀਰਾਂ ਹੂ।
ਇਹਨਾਂ ਲੀਰਾਂ ਦੀ ਮੈਂ, ਇਹਨਾਂ ਲੀਰਾਂ ਦੀ ਮੈਂ ਕਫਨੀ ਸਵਾਵਾਂ ਤੇ ਰਲਸਾਂ ਸੰਗ ਫਕੀਰਾਂ ਹੂ।
ਲੀਰਾਂ ਦੀ ਮੈਂ ਕਫਨੀ ਸਮਾਵਾਂ ਤੇ ਰਲਸਾਂ ਸੰਗ ਫਕੀਰਾਂ।
ਬਗਦਾਦ ਸ਼ਹਿਰ ਦੇ ਟੁਕੜੇ ਮੰਗਸਾਂ, ਨਾਲੇ ਕਰਸਾਂ ਮੀਰਾਂ ਮੀਰਾਂ ਹੂ। ਮੀਰਾਂ ਸੱਦ ਲੈ ਜੇ,
ਮੀਰਾਂ ਸੱਦ ਲੈ ਜੇ,
ਮੀਰਾਂ ਸੱਦ ਲੈ ਜੇ ਵਿੱਚ ਬਗਦਾਦ,
ਮੀਰਾਂ ਸੱਦ ਲੈ ਜੇ ਵਿੱਚ ਬਗਦਾਦ,
ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾਂ ਸੱਦ ਲੈ ਜੇ ਵਿੱਚ ਬਗਦਾਦ, ਮੈਂ ਗਲੀ ਗਲੀ ਨੱਚਦੀ ਫਿਰਾਂ।
ਏ ਮੀਰਾਂ ਸੱਦ ਲੈ ਜੇ ਵਿੱਚ ਬਗਦਾਦ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾਂ ਸੱਦ ਲੈ ਜੇ ਵਿੱਚ ਬਗਦਾਦ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੈਂ ਸੱਦ ਲੈ ਜੇ ਵਿੱਚ
ਬਗਦਾਦ, ਗਲੀ ਗਲੀ ਨੱਚਦੀ ਫਿਰਾਂ।
ਵਿੱਚ ਬਗਦਾਦ, ਮੈਂ ਗਲੀ ਗਲੀ।
ਇਹ ਸਹੀਓ ਨੀ, ਇਹ ਸਹੀਓ ਨੀ, ਇਹੋ ਮੰਗੋ ਦੁਆਵਾਂ, ਮੀਰਾਂ
ਸੱਦ ਲੈ ਜੇ ਵਿੱਚ ਬਗਦਾਦ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾਂ ਸੱਦ ਲੈ ਜੇ ਵਿੱਚ ਬਗਦਾਦ, ਮੈਂ ਗਲੀ ਗਲੀ ਨੱਚਦੀ।
ਸਹੀਓ ਨੀ, ਸਹੀਓ ਨੀ, ਇਹੋ ਮੰਗੋ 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 ਦੁਆਵਾਂ, ਮੀਰਾਂ ਸੱਦ ਲੈ ਜੇ ਵਿੱਚ
ਗਲੀ ਗਲੀ ਨੱਚਦੀ ਫਿਰਾਂ।
ਮੀਰਾਂ ਸੱਦ ਲੈ ਜੇ ਵਿੱਚ ਬਗਦਾਦ, ਗਲੀ ਗਲੀ ਨੱਚਦੀ।
ਸਹੀਓ
ਇਹੋ ਮੰਗੋ ਦੁਆਵਾਂ, ਮੀਰਾ ਸੱਦ ਲੈ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਸਦਲੇ ਦੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਏ ਮੀਰਾ ਮੇਰਾ ਸਭ ਤੋਂ ਸੋਹਣਾ,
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 ਇਹਦੇ ਜਿਹਾ ਕੋਈ ਹੋਰ ਨਹੀਂ ਹੋਣਾ।
ਮੀਰਾ ਸੱਦ ਲੈ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਦਲੇ ਦੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ।
ਮੀਰਾ ਮੇਰਾ ਸਭ ਤੋਂ ਸੋਹਣਾ,
ਮੀਰਾ ਮੇਰਾ ਸਭ ਤੋਂ ਸੋਹਣਾ,
ਇਹਦੇ ਜਿਹਾ ਕੋਈ
ਹੋਰ ਨਾ ਹੋਣਾ। ਮੀਰਾ
ਸੱਦ ਲੈ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਦਲੇ ਦੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸੱਦ ਲੈ ਜੇ ਵਿੱਚ ਵਗਦਾ, ਤੇ ਗਲੀ ਗਲੀ ਨੱਚਦੀ
ਫਿਰਾਂ।
ਮੀਰਾ ਸਦਲੇ ਦੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਇਹ ਲਜਪਾਲ ਦੁਆਰਾ ਮੀਰਾਂ ਦਾ,
ਪਾਲ ਦੁਆਰਾ ਮੀਰਾਂ ਦਾ,
ਉੱਥੇ ਲੇਖ ਜਗਾਏ ਜਾਂਦੇ ਨੇ,
ਉੱਥੇ ਲੇਖ ਜਗਾਏ ਜਾਂਦੇ ਨੇ,
ਇਹ ਉੱਥੇ ਲੇਖ
ਜਗਾਏ ਜਾਂਦੇ ਨੇ,
ਉੱਥੇ ਲੇਖ ਲਗਾਏ ਜਾਂਦੇ ਨੇ।
ਇਹ ਲਜ
ਦੁਆਰਾ ਮੀਰਾਂ ਦਾ,
ਪਾਲ ਦੁਆਰਾ ਮੀਰਾਂ ਦਾ,
ਉੱਥੇ ਲੇਖ
ਜਗਾਏ ਜਾਂਦੇ ਨੇ,
ਉੱਥੇ ਲੇਖ ਜਗਾਏ ਜਾਂਦੇ ਨੇ।
ਮੀਰਾ ਪਲ ਵਿੱਚ ਝੋਲੀਆਂ ਭਰਦੇ,
ਮੀਰਾ ਪਲ ਵਿੱਚ ਝੋਲੀਆਂ ਭਰ ਦੇਵੇ,
ਉੱਥੇ ਉਜੜੇ ਵਸਾਏ ਜਾਂਦੇ ਨੇ।
ਮੀਰਾ ਸੱਦ ਲੈ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਸਦਲੇ ਦੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਇਹ ਮੀਰਾ ਪਲ ਵਿੱਚ ਝੋਲੀਆਂ ਭਰਦੇ,
ਪਲ ਵਿੱਚ ਝੋਲੀਆਂ ਭਰ ਦੇਵੇ,
ਉੱਥੇ ਉਜੜੇ ਵਸਾਏ ਜਾਂਦੇ ਨੇ।
ਮੀਰਾ ਸੱਦ ਲੈ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਸਦਲੇ ਦੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਇਹ ਕੰਜਰੀ ਬਣਿਆ ਇੱਜ਼ਤ ਨਾ ਘਟਦੀ,
ਕੰਜਰੀ ਬਣਿਆ ਇੱਜ਼ਤ ਨਾ ਘਟਦੀ,
ਕੰਜਰੀ ਬਣਿਆ
ਇੱਜ਼ਤ ਨਾ ਘਟਦੀ,
ਕੰਜਰੀ ਬਣਿਆ ਇੱਜ਼ਤ ਨਾ ਘਟਦੀ।
ਮੈਨੂੰ ਨੱਚ ਕੇ ਮੀਰਾ ਮਨਾਵਣ ਦੇ।
ਮੀਰਾ ਸੱਦ ਲੈ ਜੇ ਵਿੱਚ ਵਗਦਾ, ਤੇ ਗਲੀ ਗਲੀ ਨੱਚਦੀ ਫਿਰਾਂ।
ਸਦਲੇ ਦੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਇਹ ਉਹਦੀ ਹਰ ਮੁਸ਼ਕਿਲ ਹੱਲ ਹੋ
ਜਾਵੇ,
ਉਹਦੀ ਹਰ ਮੁਸ਼ਕਿਲ ਹੱਲ ਹੋ ਜਾਵੇ,
ਜਿਹੜਾ ਸ਼ਾਹ ਜਿਲਾਨ ਨੂੰ
ਯਾਦ ਕਰੇ,
ਜਿਹੜਾ ਸ਼ਾਹ ਜਿਲਾਨ ਨੂੰ ਯਾਦ ਕਰੇ,
ਜਿਹੜਾ
ਸ਼ਾਹ ਜਿਲਾਨ ਨੂੰ ਯਾਦ ਕਰੇ,
ਸ਼ਾਹ ਜਿਲਾਨ ਨੂੰ ਯਾਦ ਕਰੇ,
ਉਹਨੂੰ ਰੱਬ ਬਰਬਾਦ ਵੀ ਨਹੀਂ ਕਰਦਾ,
ਉਹਨੂੰ ਰੱਬ ਬਰਬਾਦ ਵੀ ਨਹੀਂ ਕਰਦਾ,
ਜਿਹਨੂੰ ਪੀਰ ਮੇਰਾ ਆਬਾਦ ਕਰੇ।
ਮੀਰਾ ਸੱਦ ਲੈ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਯਾ ਮੀਰਾ, ਯਾ ਮੀਰਾ,
ਯਾ ਯਾ ਮੀਰਾ ਯਾ ਮੀਰਾ ਯਾ ਮੀਰਾ ਮੀਰਾ ਸਦਲੇ ਜੇ ਵਿੱਚ ਵਗਦਾ ਮੈਂ ਗਲੀ ਗਲੀ ਨੱਚਦੀ ਫਿਰਾਂ।
यही है तमन्ना, यही आरज़ू है मीरा।
ਸਦਲੇ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਦਲੇ ਜੇ ਵਿੱਚ ਵਗਦਾ ਮੈਂ ਗਲੀ ਗਲੀ ਨੱਚਦੀ ਫਿਰਾਂ।
मैं क्या बताऊं तमन्ना ए जिंदगी क्या है, आप बुला ले तो बड़ी बात क्या है। मीरा
ਸਦਲੇ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਦਲੇ ਜੇ ਵਿੱਚ ਵਗਦਾ ਮੈਂ ਗਲੀ ਗਲੀ ਨੱਚਦੀ ਫਿਰਾਂ।
ਸਦਲੇ ਜੇ ਵਿੱਚ
ਮੀਰਾ ਯਾ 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 ਮੀਰਾ ਮੀਰਾ।
ਸਦਲੇ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਸਦਲੇ ਜੇ ਵਿੱਚ ਵਗਦਾ ਮੈਂ ਗਲੀ ਗਲੀ ਨੱਚਦੀ ਫਿਰਾਂ।
ਇਹ ਮੀਰਾ ਸੱਦ ਲੈ ਜੇ ਵਿੱਚ
ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਦਲੇ ਜੇ ਵਿੱਚ ਵਗਦਾ ਮੈਂ ਗਲੀ ਗਲੀ ਨੱਚਦੀ ਫਿਰਾਂ।
ਸਦਲੇ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਸਦਲੇ ਜੇ ਵਿੱਚ ਵਗਦਾ ਮੈਂ ਗਲੀ ਗਲੀ ਨੱਚਦੀ।
ए मुख्तसर सी मेरी कहानी है, मुख्तसर सी मेरी कहानी है, आप सुन ले तो मेहरबानी है।
ਮੀਰਾ ਸਦਲੇ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਸਦਲੇ ਜੇ ਵਿੱਚ ਵਗਦਾ ਮੈਂ ਗਲੀ ਗਲੀ ਨੱਚਦੀ ਫਿਰਾਂ।
ਅਸਾਂ ਛੱਡਿਆ ਤੇਰੀ ਮਰਜ਼ੀ ਤੇ,
ਛੱਡਿਆ ਤੇਰੀ ਮਰਜ਼ੀ ਤੇ,
ਯਾ ਮੀਰਾਂ ਦੀ ਯਾ ਸ਼ਾਹੇ ਜਿਲਾਨੀ, ਯਾ ਮੀਰਾ ਯਾ ਅਸਾਂ ਛੱਡਿਆ ਤੇਰੀ ਮਰਜ਼ੀ ਤੇ,
ਛੱਡਿਆ ਤੇਰੀ ਮਰਜ਼ੀ ਤੇ,
ਤੂੰ ਵੀ ਗੌਰ ਕਰੀ ਸਾਡੀ ਅਰਜ਼ੀ ਤੇ। ਮੀਰਾ
ਸਦਲੇ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਦਲੇ ਯਾ ਮੀਰਾ ਯਾ ਮੀਰਾ ਯਾ ਮੀਰਾ ਯਾ ਮੀਰਾ ਯਾ ਮੀਰਾ ਆ ਮੀਰਾ ਮੀਰਾ। ਸਦਲੇ ਜੇ ਵਿੱਚ ਵਗਦਾ ਮੈਂ ਗਲੀ ਗਲੀ ਨੱਚਦੀ ਫਿਰਾਂ।
ਨੀ ਨੀ ਦਾ ਬਾਬਾ ਕਰ ਗਾ ਰੇ ਦਾ ਰੇ ਦਾ ਬਾ ਦਾ ਨੀ ਗਾ ਰੇ ਬਾਬਾ ਗਾ ਬਾਬਾ ਗਾ ਬਾਬਾ ਕਰ ਰੇ ਬਾ। ਮੀਰਾ ਸਦਲੇ ਜੇ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
हे मर्तबा क्या पूछते हो कादरी दरबार का,
मर्तबा क्या पूछते हो कादरी दरबार का,
मर्तबा क्या पूछते हो कादरी दरबार का,
मर्तबा क्या पूछते हो कादरी दरबार का।
सारे वलियों के हैं कंधे, पर कदम सरकार का। ਮੀਰਾ
ਸਤਲੇਜ ਵਿੱਚ ਵਗਦਾ, ਨੱਚਦੀ ਫਿਰਾਂ।
ਮੈਂ ਗਲੀ ਗਲੀ
ਸਤਲੇਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਮੀਰਾ
ਬਗਦਾਦ,
ਗਲੀ ਗਲੀ ਨੱਚਦੀ ਫਿਰਾਂ। ਮੀਰਾ ਸਤਲੇਜ
ਜੇ ਹੋ ਜਾਵੇ ਕਰਮ ਤੇਰਾ, ਮੇਰੀ ਕਿਸਮਤ ਸਵਰ ਜਾਵੇ।
ਜੇ ਹੋਵੇ ਕਰਮ ਤੇਰਾ, ਮੇਰੀ ਕਿਸਮਤ ਸਵਰ ਜਾਵੇ।
ਤੇਰੇ ਦਰਬਾਰ ਤੋਂ ਸਖੀਆ,
ਤੇਰੇ ਦਰਬਾਰ ਤੋਂ ਸਖੀਆ,
ਮੇਰੀ ਝੋਲੀ ਵੀ ਭਰ ਜਾਵੇ। ਮੀਰਾ
ਸਤਲੇਜ ਵਿੱਚ ਵਗਦਾ, ਨੱਚਦੀ ਫਿਰਾਂ।
ਮੈਂ ਗਲੀ ਗਲੀ
ਮੀਰਾ ਸਤਲੇਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਇਹ ਪੂਰੀ ਹੋਵੇ ਮੇਰੇ ਦਿਲ ਦੀ ਮੁਰਾਦ,
ਪੂਰੀ ਹੋਵੇ ਮੇਰੇ ਦਿਲ ਦੀ ਮੁਰਾਦ,
ਮੈਂ ਗਲੀ ਗਲੀ ਨੱਚਦੀ ਫਿਰਾਂ। ਮੀਰਾ
ਸਤਲੇਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਤਲੇਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਤਕਦੀਰ ਬਦਲਣੇ ਵਾਲੇ ਦਾ ਹੈ ਵਿੱਚ ਬਗਦਾਦ ਡੇਰਾ,
ਤਕਦੀਰ ਬਦਲਣੇ ਵਾਲੇ ਦਾ ਹੈ ਵਿੱਚ ਬਗਦਾਦ ਡੇਰਾ,
ਤਕਦੀਰ ਬਦਲਣੇ ਵਾਲੇ ਦਾ ਹੈ ਵਿੱਚ ਬਗਦਾਦ ਡੇਰਾ।
ਤਕਦੀਰ ਬਦਲਣੇ ਵਾਲੇ ਦਾ ਹੈ ਵਿੱਚ ਬਗਦਾਦ ਡੇਰਾ।
ਤੂੰ ਮੀਰਾ ਮੀਰਾ ਆਖੀ ਜਾ,
ਮੀਰਾ ਮੀਰਾ ਆਖੀ ਜਾ,
ਉਹ ਕਦੇ ਨਾ ਪੁੱਛੂ ਕਿਹੜਾ। ਮੀਰਾ
ਸਤਲੇਜ ਵਿੱਚ ਵਗਦਾ, ਨੱਚਦੀ ਫਿਰਾਂ।
ਮੈਂ ਗਲੀ ਗਲੀ
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਤਲੇਜ ਵਿੱਚ ਵਗਦਾਦ, ਗਲੀ ਗਲੀ।
ਨੱਚਦੀ ਫਿਰਾਂ, ਨੱਚਦੀ ਫਿਰਾਂ, ਨੱਚਦੀ ਫਿਰਾਂ।
ਤਕਦੀਰ ਬਦਲਣੇ ਵਾਲੇ ਦਾ ਹੈ ਵਿੱਚ ਬਗਦਾਦ ਡੇਰਾ,
ਤਕਦੀਰ ਬਦਲਣੇ ਵਾਲੇ ਦਾ ਹੈ ਵਿੱਚ ਬਗਦਾਦ ਡੇਰਾ।
ਸ਼ਾਹ ਅਬਦੁਲ ਕਾਦਰ ਕਾਦਰ ਹੈ ਤਕਦੀਰ ਬਦਲਣੇ ਵਾਲਾ,
ਅਬਦੁਲ ਕਾਦਰ ਕਾਦਰ ਹੈ ਤਕਦੀਰ ਬਦਲਣੇ ਵਾਲਾ,
ਸ਼ਾਹ ਅਬਦੁਲ ਕਾਦਰ ਕਾਦਰ ਹੈ ਤਕਦੀਰ ਬਦਲਣੇ ਵਾਲਾ।
ਕਾਦਰ ਹੈ ਤਕਦੀਰ ਬਦਲਣੇ ਵਾਲਾ।
ਲਿਖੀ ਹੋਈ ਤਕਦੀਰ ਦੇ ਵਰਕਿਆਂ ਦੀ,
ਲਿਖੀ ਹੋਈ ਤਕਦੀਰ ਦੇ ਵਰਕਿਆਂ ਦੀ,
ਤਹਿਰੀਰ ਬਦਲਣੇ ਵਾਲਾ।
ਮੀਰਾ ਸਤਲੇਜ ਵਿੱਚ ਵਗਦਾ, ਨੱਚਦੀ ਫਿਰਾਂ।
ਮੈਂ ਗਲੀ ਗਲੀ
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਤਲੇਜ ਵਿੱਚ ਵਗਦਾ, ਗਲੀ
ਗਲੀ ਨੱਚਦੀ ਫਿਰਾਂ।
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ।
ਮੀਰਾ ਗੌਸਲੇ ਆਜ਼ਮ ਦੇ ਦਰ ਤੇ,
ਮੀਰਾ ਗੌਸਲੇ ਆਜ਼ਮ ਦੇ ਦਰ ਤੇ,
ਬੜੀ ਬੇਪਰਵਾਹੀ ਵੇਖੀਏ,
ਬੜੀ ਬੇਪਰਵਾਹੀ ਵੇਖੀਏ।
ਉਹਦੇ ਦਰ ਦੇ ਮੰਗਤਿਆਂ ਨੂੰ ਯਾਰੋ,
ਉਹਦੇ ਦਰ ਦੇ ਮੰਗਤਿਆਂ ਨੂੰ ਯਾਰੋ,
ਮਿਲਦੀ ਉਹਨੇ ਆਈ ਵੇਖੀਏ। ਮੀਰਾ
ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ।
ਮੇਰੇ ਗੌਸਲੇ ਆਜ਼ਮ ਪਿਆਰੇ ਲਈ,
ਮੇਰੇ ਗੌਸਲੇ ਆਜ਼ਮ ਪਿਆਰੇ ਲਈ,
ਕੋਈ ਕੈਦ ਨਹੀਂ 12 ਬਰਸਾਂ ਦੀ,
ਕੋਈ ਕੈਦ ਨਹੀਂ 12 ਬਰਸਾਂ ਦੀ।
ਉਹ ਜਿਸ ਬੇੜੀ ਵੱਲ ਨਜ਼ਰ ਕਰੇ,
ਉਹ ਜਿਸ ਬੇੜੀ ਵੱਲ ਨਜ਼ਰ ਕਰੇ,
ਉਹਨੂੰ ਪਾਰ ਲਗਾ ਕੇ ਛੱਡਦਾ।
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ।
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਇਹ ਮੀਰਾ
ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਗੌਸ ਪਾਕ ਦੀਆਂ ਸ਼ਾਨਾਂ ਤੇ ਅਜ਼ਮਤਾਂ ਦਾ,
ਗੌਸ ਪਾਕ ਦੀਆਂ ਸ਼ਾਨਾਂ ਤੇ ਅਜ਼ਮਤਾਂ ਦਾ,
ਦੋ ਜੱਗ ਪਿਆ ਐਤਰਾਫ ਕਰਦਾ,
ਦੋ ਜੱਗ ਪਿਆ ਇਤਰਾਫ ਕਰਦਾ।
ਵਿਰਦ ਗੌਸ ਦੇ ਨਾਮ ਦਾ ਕਸਮ ਰੱਬ ਦੀ,
ਵਿਰਦ ਗੌਸ ਦੇ ਨਾਮ ਦਾ ਕਸਮ ਰੱਬ ਦੀ,
ਸੀਨੇ ਕੰਧੇ
ਸਾਫ ਸ਼ਫਾਫ ਕਰਦਾ,
ਸੀਨੇ ਕੰਧੇ ਸਾਫ ਸ਼ਫਾਫ ਕਰਦਾ।
ਗੁਸਤਾਖ ਬੇਅਦਬ ਸਰਕਾਰ ਦਾ ਏ,
ਜੋ ਗੁਸਤਾਖ ਬੇਅਦਬ ਸਰਕਾਰ ਦਾ ਏ,
ਉਹਨੂੰ ਰੱਬ ਵੀ ਕਦੇ ਨਹੀਂ ਮਾਫ ਕਰਦਾ,
ਉਹਨੂੰ ਰੱਬ ਵੀ ਕਦੇ ਨਹੀਂ ਮਾਫ ਕਰਦਾ।
ਜੋ ਗੁਸਤਾਖ ਬੇਅਦਬ ਸਰਕਾਰ ਦਾ ਏ,
ਜੋ ਗੁਸਤਾਖ ਬੇਅਦਬ ਸਰਕਾਰ ਦਾ ਏ,
ਉਹਨੂੰ ਰੱਬ ਵੀ ਕਦੇ ਨਹੀਂ ਮਾਫ ਕਰਦਾ,
ਉਹਨੂੰ ਰੱਬ ਵੀ ਕਦੇ ਨਹੀਂ ਮਾਫ ਕਰਦਾ।
ਇਹ ਕੁਤਬ ਕਾਬੇ ਦਾ ਕਰਦੇ ਤਵਾਫ ਹਾਫਿਜ਼,
ਕਾਬੇ ਦਾ ਕਰਦੇ ਤਵਾਫ ਹਾਫਿਜ਼,
ਆਸ਼ਕ ਗੌਸ ਦੇ ਦਰ ਦਾ ਤਵਾਫ ਕਰਦਾ। ਮੀਰਾ
ਸਤਲੇਜ
ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਇਹ ਪੂਰੀ ਹੋਵੇ ਮੇਰੇ ਦਿਲ ਦੀ ਮੁਰਾਦ,
ਪੂਰੀ ਹੋਵੇ ਮੇਰੇ ਦਿਲ ਦੀ ਮੁਰਾਦ,
ਮੈਂ ਗਲੀ ਗਲੀ ਨੱਚਦੀ ਫਿਰਾਂ। ਮੀਰਾ
ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਅੱਗੇ ਗੈਰ ਮੈਨੂੰ
ਤੇ ਚਾਹੀਦਾ ਏ, ਹੁਣ ਤੇ ਕਰਮ ਗਰੀਬ ਤੇ ਚਾਹੀਦਾ ਏ, ਹੁਣ ਤੇ ਕਰਮ ਗਰੀਬ ਤੇ ਚਾਹੀਦਾ ਏ,
ਹੁਣ ਤੇ ਕਰਮ ਗਰੀਬ ਤੇ ਚਾਹੀਦਾ ਏ।
ਮੇਰੇ ਕਾਲਿਆਂ ਤੋਂ ਚਿੱਟੇ ਵਾਲ ਹੋ ਗਏ।
ਮੀਰਾ ਸਤਲੇਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਹਾਂ, ਪਹਿਲੇ ਗੈਰ ਮੈਨੂੰ ਤਾਨੇ ਮਾਰਦੇ ਸੀ,
ਪਹਿਲੇ ਗੈਰ ਮੈਨੂੰ ਤਾਨੇ ਮਾਰਦੇ ਸੀ,
ਹੁਣ ਤੇ ਆਪਣੇ ਵੀ ਗੈਰ ਨਾਲ ਹੋ ਗਏ,
ਹੁਣ ਤੇ ਆਪਣੇ ਵੀ ਗੈਰਾਂ ਨਾਲ ਹੋ ਗਏ।
ਹੁਣ ਤੇ ਕਰਮ ਸਰਦਾਰ ਤੇ ਚਾਹੀਦਾ ਏ,
ਹੁਣ ਤੇ ਕਰਮ ਸਰਦਾਰ ਤੇ ਚਾਹੀਦਾ ਏ।
ਮੇਰੇ ਕਾਲਿਆਂ ਤੋਂ ਚਿੱਟੇ ਵਾਲ ਹੋ ਗਏ। ਮੀਰਾ
ਸਤਲੇਜ ਵਿੱਚ ਵਗਦਾ, ਤੇ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ।
ਨੱਚਦੀ ਫਿਰਾਂ।
ਕਦੋਂ ਖੈਰ ਦੀਦਾਰ ਦਾ ਪਾਵਣਾ ਈ,
ਕਦੋਂ ਖੈਰ ਦੀਦਾਰ ਦਾ ਪਾਵਣਾ ਈ,
ਕਦੋਂ ਖੈਰ ਦੀਦਾਰ ਦਾ ਪਾਵਣਾ ਈ,
ਕਦੋਂ ਖੈਰ ਦੀਦਾਰ ਦਾ ਪਾਵਣਾ ਈ।
ਅਰਜ਼ ਕਰਦਿਆਂ ਨੂੰ ਕਈ ਸਾਲ ਹੋ ਗਏ,
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ
ਮੀਰਾ ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਪੂਰੀ ਹੋਵੇ ਮੇਰੇ ਦਿਲ ਦੀ ਮੁਰਾਦ,
ਪੂਰੀ ਹੋਵੇ ਮੇਰੇ ਦਿਲ ਦੀ ਮੁਰਾਦ,
ਮੈਂ ਗਲੀ ਗਲੀ ਨੱਚਦੀ
ਫਿਰਾਂ। ਮੀਰਾ ਸਤਲੇਜ ਵਿੱਚ ਵਗਦਾ,
ਮੈਂ ਗਲੀ ਗਲੀ ਨੱਚਦੀ ਫਿਰਾਂ।
ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਹੇ ਬਾਵਾਂ ਦੇ ਵਿੱਚ ਕਾਦਰੀ ਵੰਗਾ,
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 ਖੈਰ ਮੀਰਾ ਤੋਂ ਹਰ ਦਮ ਮੰਗਾ,
ਖੈਰ ਮੀਰਾ ਤੋਂ ਹਰ ਦਮ ਮੰਗਾ,
ਮੈਂ ਖੈਰ
ਮੀਰਾ ਤੋਂ ਹਰ ਦਮ ਮੰਗਾ,
ਖੈਰ ਮੀਰਾ ਤੋਂ ਹਰ ਦਮ ਮੰਗਾ।
ਮੇਰੀ ਸੁਣ ਲੈ ਜੇ ਮੀਰਾ ਫਰਿਆਦ,
ਮੇਰੀ ਸੁਣ ਲੈ ਜੇ ਮੀਰਾ ਫਰਿਆਦ,
ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਤਲੇਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੇਰੀ ਸੁਣ ਲੈ ਜੇ ਮੀਰਾ ਫਰਿਆਦ,
ਹੇ ਮੇਰੀ ਸੁਣ ਲੈ ਜੇ ਮੀਰਾ ਫਰਿਆਦ,
ਮੈਂ ਗਲੀ ਗਲੀ ਨੱਚਦੀ ਫਿਰਾਂ। ਮੀਰਾ ਸਤਲੇਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਮੇਰੀ ਸਤਲੇਜ ਵਿੱਚ ਵਗਦਾ, ਮੇਰੀ ਸੁਣ ਲੈ ਜੇ ਮੀਰਾ ਫਰਿਆਦ, ਮੈਂ ਗਲੀ ਗਲੀ ਨੱਚਦੀ ਫਿਰਾਂ। ਮੀਰਾ ਸਤਲੇਜ ਵਿੱਚ ਵਗਦਾ।
ਇਹ ਸ਼ਾਹੇ ਦਿਲਾਂ ਦਾ ਸ਼ਾਨ ਉਚੇਰਾ,
ਸ਼ਾਹ ਜਿਨ੍ਹਾਂ ਦਾ ਸ਼ਾਨ ਤੇਰਾ,
ਸ਼ਾਹੇ ਦਿਲਾਂ ਦਾ ਸ਼ਾਨ ਉਚੇਰਾ,
ਸ਼ਾਹ ਜਿਨ੍ਹਾਂ ਦਾ ਸ਼ਾਨ ਤੇਰਾ,
ਹਸਨੀ ਹੁਸੈਨੀ ਸਿਰ ਤੇ ਸੇਰਾ,
ਹਸਨੀ ਹੁਸੈਨੀ ਸਿਰ ਤੇ ਤੇਰਾ,
ਹਸਨੀ ਹੁਸੈਨੀ
ਸਿਰ ਤੇ ਸੇਰਾ,
ਹਸਨੀ ਹੁਸੈਨੀ ਸਿਰ ਤੇ ਸੇਰਾ।
ਮੈਨੂੰ ਉਜੜੀ ਨੂੰ ਕਰ ਆਬਾਦ,
ਮੈਨੂੰ ਉਜੜੀ ਨੂੰ ਕਰ ਆਬਾਦ,
ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਤਲੇਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਇਹ ਮੈਨੂੰ ਉਜੜੀ ਨੂੰ ਕਰ ਆਬਾਦ,
ਮੈਨੂੰ ਉਜੜੀ ਨੂੰ ਕਰ ਆਬਾਦ,
ਮੈਂ ਗਲੀ ਗਲੀ ਨੱਚਦੀ ਫਿਰਾਂ। ਮੀਰਾ
ਸਤਲੇਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਮੈਨੂੰ ਉਜੜੀ ਨੂੰ ਕਰ ਆਬਾਦ,
ਮੈਨੂੰ ਉਜੜੀ ਨੂੰ ਕਰ ਆਬਾਦ,
ਗਲੀ ਗਲੀ ਨੱਚਦੀ
ਫਿਰਾਂ, ਮੀਰਾ ਸਤਲਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਇਹ ਦੇ ਕੇ ਵਾਸਤਾ ਕਾਦਰੀ ਰੰਗ ਦਾ,
ਦੇ ਕੇ ਵਾਸਤਾ ਕਾਦਰੀ ਰੰਗ ਦਾ,
ਖੈਰ ਮੀਰਾਂ ਤੋਂ ਹਰ ਕੋਈ ਮੰਗਦਾ,
ਖੈਰ ਮੀਰਾਂ ਤੋਂ ਹਰ ਕੋਈ ਮੰਗਦਾ,
ਖੈਰ
ਮੀਰਾਂ ਤੋਂ ਹਰ ਕੋਈ ਮੰਗਦਾ,
ਖੈਰ ਮੀਰਾਂ ਤੋਂ ਹਰ ਕੋਈ ਮੰਗਦਾ।
ਡੁੱਬੀ ਤਰ ਜਾਵਾਂ, ਡੁੱਬੀ ਤਰ ਜਾਵਾਂ ਕਰ ਇਮਦਾਦ,
ਡੁੱਬੀ ਤਰ ਜਾਵਾਂ ਕਰ ਇਮਦਾਦ,
ਮੈਂ ਡੁੱਬੀ ਤਰ ਜਾਵਾਂ ਕਰ ਇਮਦਾਦ,
ਡੁੱਬੀ ਤਰ ਜਾਵਾਂ ਕਰ ਇਮਦਾਦ,
ਮੈਂ ਗਲੀ ਗਲੀ ਨੱਚਦੀ ਫਿਰਾਂ, ਮੀਰਾ
ਸਤਲਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਸਤਲਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਇਹ ਅਸਦ ਮੀਰਾ ਜੇ ਕਰਮ ਕਮਾਵੇ,
ਮੀਰਾ ਜੇ ਕਰਮ ਕਮਾਵੇ,
ਅਸਦ ਮੀਰਾ ਜੇ ਕਰਮ ਕਮਾਵੇ,
ਅਸਦ ਮੀਰਾ ਜੇ ਆ ਕਰਮ ਕਮਾਵੇ, ਅਸਦ ਮੀਰਾ
ਜੇ ਕਰਮ ਕਮਾਵੇ,
ਮੈਨੂੰ ਆਪਣੇ ਕੋਲ ਬੁਲਾਵੇ,
ਮੈਨੂੰ ਆਪਣੇ ਕੋਲ ਬੁਲਾਵੇ,
ਮੈਨੂੰ ਆਪਣੇ ਕੋਲ ਬੁਲਾਵੇ,
ਮੈਨੂੰ ਆਪਣੇ ਕੋਲ ਬੁਲਾਵੇ।
ਨਾਲ ਅੱਖੀਆਂ ਦੇ, ਨਾਲ ਅੱਖੀਆਂ ਦੇ ਚੁੰਮਾ ਬਗਦਾਦ,
ਨਾਲ ਅੱਖੀਆਂ ਦੇ ਚੁੰਮਾ ਬਗਦਾਦ,
ਇਹ ਨਾਲ ਅੱਖੀਆਂ ਦੇ ਚੁੰਮਾ ਬਗਦਾਦ, ਨਾਲ ਅੱਖੀਆਂ ਮੈਂ ਗਲੀ ਗਲੀ ਨੱਚਦੀ ਫਿਰਾਂ, ਮੀਰਾ
ਦੇ ਚੁੰਮਾ ਬਗਦਾਦ,
ਸਤਲਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਸਤਲਜ ਵਿੱਚ ਵਗਦਾਦ, ਗਲੀ ਗਲੀ ਨੱਚਦੀ ਫਿਰਾਂ।
ਨਾਲ ਅੱਖੀਆਂ ਦੇ ਚੁੰਮਾ ਬਗਦਾਦ,
ਨਾਲ ਅੱਖੀਆਂ ਦੇ ਚੁੰਮਾ ਬਗਦਾਦ,
ਮੈਂ ਗਲੀ ਗਲੀ ਨੱਚਦੀ ਫਿਰਾਂ।
ਮੀਰਾ ਸਤਲਜ ਵਿੱਚ ਵਗਦਾ, ਗਲੀ ਗਲੀ ਨੱਚਦੀ ਫਿਰਾਂ।
ਇਹ ਮੀਰਾ ਸਤਲਜ ਵਿੱਚ ਵਗਦਾ, ਮੈਂ ਗਲੀ ਗਲੀ ਨੱਚਦੀ ਫਿਰਾਂ।
ਸਤਲਜ ਵਿੱਚ ਵਗਦਾ,
ਗਲੀ ਗਲੀ ਨੱਚਦੀ ਫਿਰਾਂ।
ਓ ਮੀਰਾ ਸਤਲਜ ਵਿੱਚ ਵਗਦਾ,
ਗਲੀ ਗਲੀ ਨੱਚਦੀ ਫਿਰਾਂ।
ਮੈਂ ਗਲੀ ਗਲੀ ਨੱਚਦੀ ਫਿਰਾਂ, ਫਿਰਾਂ, ਮੈਂ ਆ।
ਗਲੀ ਗਲੀ ਨੱਚਦੀ